ਸਭ ਤੋਂ ਪਹਿਲੇ ਨੰਬਰ ਦਾ ਮਸਲਾ ਹੈਗਾ ਪਾਣੀ। ਤੁਹਾਡੇ ਚੋਂ ਬਹੁਤ ਲੋਕਾਂ ਨੂੰ ਯਾਦ ਹੋਊਗਾ ਕਿ ਆਹ ਘਰ, ਜਿਹੜੇ ਬੰਦੇ ਦੇ ਘਰ ਅੱਗੇ ਆਪਾਂ ਬੈਠੇ ਆ, ਇਹ ਕਾਲੇ ਪਾਣੀ ਦੀਆਂ ਬੋਤਲਾਂ ਲੈ ਕੇ, ਇਹ ਕਾਲੇ ਪਾਣੀ ਦੀਆਂ ਬੋਤਲਾਂ ਲੈ ਕੇ ਬਹੁਤ ਸੋਸ਼ਲ ਮੀਡੀਆ ਤੇ ਲਾਈਵ ਹੁੰਦੇ ਸੀ ਕਿ ਦੇਖੋ ਵੀ ਆਹ ਗੰਦਾ ਪਾਣੀ ਆ ਗਿਆ ਦਰਿਆਵਾਂ 'ਚ। ਫਿਰ ਜਦੋਂ ਸ਼ੂਗਰ ਮਿਲ ਬੰਦ ਹੋਈ, ਸ਼ੂਗਰ ਮਿਲ 'ਚੋਂ ਦਰਖਤ ਪੱਟੇ ਜਾਣੇ ਸੀ, ਫਿਰ ਦਰਖਤਾਂ ਨੂੰ ਜੱਫੀਆਂ ਪਾ ਪਾ ਕੇ ਫੋਟੋਆਂ ਖਿਚਾਈਆਂ ਵੀ ਦਰਖਤ ਨਹੀਂ ਪੱਟਣ ਦੇਣੇ। ਉਹ ਦਰਖਤਾਂ ਨਾਲ ਜੱਫੀਆਂ ਪਾਉਣ ਵਾਲੀਆਂ ਫੋਟੋਆਂ ਸੰਧਵਾਂ ਸਾਹਿਬ ਆਪਣੇ ਪੇਜ ਤੋਂ ਡਿਲੀਟ ਹੀ ਕਰ ਗਏ, ਲੱਭੀਆਂ ਹੀ ਨਹੀਂ ਮੁੜ ਕੇ। ਤੇ ਅੱਜ ਜਿਹੜੇ ਪਾਣੀ ਦਾ ਮੁੱਦਾ ਲੈ ਕੇ ਇਹਨਾਂ ਦੇ ਘਰ ਅੱਗੇ ਆਏ ਆ ਤੇ ਘਰ ਦੇ ਵਿੱਚ ਹੈ ਹੀ ਨਹੀਂ। ਇਹਦਾ ਮਤਲਬ ਪਾਣੀ ਸਿਰਫ ਤੈਰਾਕੀ ਕਰਨ ਵਾਸਤੇ ਸੀ। ਪਾਣੀ 'ਚ ਤੈਰਾਕੀ ਕਰਦੇ ਕਰਦੇ ਵਿਧਾਨ ਸਭਾ 'ਚ ਪਹੁੰਚ ਗਏ, ਉਸ ਤੋਂ ਬਾਅਦ ਪਾਣੀ ਦਾ ਮਸਲਾ ਇਹਨਾਂ ਵਾਸਤੇ ਹੱਲ। ਪਰ ਜਿਹੜਾ ਪੰਜਾਬ ਦਾ ਪਾਣੀ ਦਾ ਮਸਲਾ, ਮੈਂ ਕੋਸ਼ਿਸ਼ ਕਰੂੰਗਾ ਕਿ ਗੱਲਾਂ ਦੁਹਰਾਈਆਂ ਨਾ ਜਾਣ ਜਿਹੜੀਆਂ ਪਹਿਲੇ ਸਾਡੇ ਸਤਿਕਾਰਯੋਗ ਬੁਲਾਰੇ ਬੋਲ ਕੇ ਗਏ ਆ। ਪੰਜਾਬ ਦੇ ਵਿੱਚ ਹਰ ਸਾਲ 67 ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਉਹ ਵਰਤਿਆ ਜਾਂਦਾ। 1 ਮਿਲੀਅਨ ਏਕੜ ਫੁੱਟ ਦੇ ਵਿੱਚ ਵੀ 10 ਲੱਖ ਕਿੱਲੇ 'ਚ ਫੁੱਟ ਫੁੱਟ ਪਾਣੀ ਖੜਾ ਹੋਵੇ, ਉਹਨੂੰ ਆਪਾਂ ਮਿਲੀਅਨ ਏਕੜ ਫੁੱਟ ਕਵਾਂਗੇ। 67 ਮਿਲੀਅਨ ਏਕੜ ਫੁੱਟ ਪਾਣੀ ਹਰ ਸਾਲ ਪੰਜਾਬ 'ਚ ਵਰਤਿਆ ਜਾਂਦਾ। ਉਹਦੇ 'ਚ ਕਾਗਜ਼ਾਂ 'ਚ ਸਾਨੂੰ 15 ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਉਹ ਦਰਿਆਵਾਂ ਤੋਂ ਮਿਲਦਾ, ਜਦ ਕਿ ਐਕਚੁਅਲ ਦੇ ਵਿੱਚ ਉਹ 12.5 ਤੋਂ 13 ਮਿਲੀਅਨ ਏਕੜ ਫੁੱਟ ਆ। ਉਸ ਤੋਂ ਬਾਅਦ 26 ਮਿਲੀਅਨ ਏਕੜ ਫੁੱਟ ਸਾਨੂੰ ਪਾਣੀ ਮਿਲਦਾ ਬਾਰਿਸ਼ਾਂ ਤੋਂ, ਤੇ 28 ਮਿਲੀਅਨ ਏਕੜ ਤੇ ਉਸ ਤੋਂ ਥੋੜਾ ਵੱਧ ਅਸੀਂ ਕੱਢਦੇ ਹਾਂ ਧਰਤੀ ਵਿੱਚੋਂ। 2016 ਦੇ ਵਿੱਚ ਹਾਈਡਰੋਲੋਜੀ ਦੇ ਜਿਹੜੇ ਸਾਇੰਟਿਸਟ ਆ, ਉਹਨਾਂ ਨੇ ਦੱਸਿਆ ਕਿ ਪੰਜਾਬ ਦੀ ਧਰਤੀ ਹੇਠ 261 ਮਿਲੀਅਨ ਏਕੜ ਫੁੱਟ ਪਾਣੀ ਆ ਤੇ ਹਰ ਸਾਲ ਜਿਹੜਾ 11 ਮਿਲੀਅਨ ਏਕੜ ਫੁੱਟ ਪਾਣੀ ਦਾ ਘਾਟਾ ਪੈ ਰਿਹਾ ਸਾਨੂੰ, ਇਹ ਪਾਣੀ 2039 ਤੱਕ ਧਰਤੀ ਹੇਠੋਂ ਅਸੀਂ ਆਖਰੀ ਬੂੰਦ ਕੱਢ ਕੇ ਖਤਮ ਕਰ ਲੈਣਾ। ਤੇ ਜੇਕਰ ਇਹ 2039 ਚ ਪਾਣੀ ਖਤਮ ਹੁੰਦਾ, ਉਹਦੇ ਨਤੀਜੇ ਕੀ ਹੋਣਗੇ? ਪਹਿਲੇ ਨੰਬਰ ਤੇ ਤਾਂ ਅਸੀਂ ਪੜ੍ਹਦੇ ਰਹੇ ਹਾਂ ਕਿ ਪੰਜਾਬ 'ਚ ਇੱਕ ਸਿੰਧ ਘਾਟੀ ਦੀ ਸਭਿਅਤਾ ਹੁੰਦੀ ਸੀ, ਜਿਹੜੀ ਬਹੁਤ ਵਿਕਸਿਤ ਸਭਿਅਤਾ ਸੀ। ਪੰਜਾਬ ਦੂਜੀ ਵਾਰੀ ਸਿੰਧ ਘਾਟੀ ਦੀ ਸਭਿਅਤਾ ਬਣਨ ਵਾਲੇ ਪਾਸੇ ਵਧੂਗਾ, ਆਪਣੀ ਸਭਿਅਤਾ ਦੀ ਜਿਹੜੀ ਆ ਉਹ ਖਾਤਮੇ ਵਾਲੇ ਪਾਸੇ ਵਧੂਗਾ।
ਦੂਸਰਾ ਕਿ ਜਿਹੜਾ ਧਰਤੀ ਹੇਠਲਾ ਪਾਣੀ ਆ, ਉਹ ਜੈਕ ਦਾ ਕੰਮ ਕਰਦਾ। ਜਿਵੇਂ ਕਿਸੇ ਵਹੀਕਲ ਹੇਠ ਜੈਕ ਲਾਇਆ ਹੋਵੇ, ਜੈਕ ਕੱਢ ਦਈਏ ਤਾਂ ਵਹੀਕਲ ਥੱਲੇ ਜਾ ਪਊਗਾ, ਜੇ ਉਹਦੇ ਟਾਇਰ ਪੈਂਚਰ ਆ, ਟਾਇਰ ਖੋਲ੍ਹਿਆ ਹੋਵੇ। ਧਰਤੀ ਹੇਠਲਾ ਪਾਣੀ ਜੈਕ ਦਾ ਕੰਮ ਕਰਦਾ। ਜਿੱਥੋਂ ਜਿੱਥੋਂ ਪਾਣੀ ਧਰਤੀ ਹੇਠੋਂ ਬਿਲਕੁਲ ਖੋਲ ਬਣ ਗਿਆ, ਉੱਥੇ ਉੱਥੇ ਧਰਤੀ ਧਸਣ ਦੀਆਂ ਘਟਨਾਵਾਂ ਆਉਣ ਵਾਲੇ 5-7 ਸਾਲਾਂ 'ਚ ਪੰਜਾਬ 'ਚ ਵਾਪਰਨੀਆਂ ਸ਼ੁਰੂ ਹੋ ਜਾਣੀਆਂ। ਤੀਸਰਾ ਜਿਹੜਾ ਇਸ ਤੋਂ ਵੀ ਖਤਰਨਾਕ ਜਾਂ ਇੱਕ ਹੋਰ ਖਤਰਨਾਕ ਪਹਿਲੂ ਕਿ ਧਰਤੀ ਖਾਲੀ ਹੋਣ ਤੇ ਜਿਹੜਾ ਸਮੁੰਦਰ ਦਾ ਖਾਰਾ ਪਾਣੀ ਆ, ਉਹਨੇ ਇਸ ਖਾਲੀ ਪਾਸੇ ਦੌੜਨਾ ਔਰ ਪੰਜਾਬ ਦੀ ਧਰਤੀ ਹੇਠ ਖਾਰਾ ਤੇ ਜ਼ਹਿਰੀਲਾ ਪਾਣੀ ਭਰ ਹੋ ਜਾਣਾ। ਹੁਣ ਇਹਦੇ ਤੋਂ ਤੁਸੀਂ ਅੰਦਾਜ਼ਾ ਲਗਾਓ ਕਿ ਪਾਣੀ ਦਾ ਮੁੱਦਾ ਗੰਭੀਰ ਕਿੰਨਾ ਕੁ ਆ। ਇਹ ਸਿਰਫ ਭਾਵੁਕਤਾ ਦਾ ਮਸਲਾ ਨਹੀਂ ਹੈ। ਇਸ ਕਰਕੇ ਇਸ ਪੰਜਾਬ ਦੇ ਪਾਣੀ ਦੇ ਮਸਲੇ ਨੂੰ ਜਿੰਨੀ ਸੰਜੀਦਗੀ ਦੇ ਨਾਲ ਨਜਿੱਠਿਆ ਜਾਵੇ, ਓਨਾ ਹੀ ਬਿਹਤਰ ਆ। ਕਈ ਵਾਰੀ ਅਸੀਂ ਗੱਲ ਕਰਦੇ ਹਾਂ ਕਿ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਪੀੜ੍ਹੀ ਛੱਡੋ, ਜਿਹੜੀ ਇਸ ਪੀੜ੍ਹੀ ਦੇ ਵੀ ਜੇ ਕੋਈ 20 ਸਾਲ ਰਹਿੰਦੇ ਆ, ਉਹਦੇ ਵਾਸਤੇ ਵੀ ਪਾਣੀ ਨਹੀਂ ਹੋਵੇਗਾ ਜੇ ਇਹੀ ਹਾਲਾਤ ਰਹੇ। ਫਿਰ ਇਸ ਪਾਣੀ ਦੇ ਮਸਲੇ ਦਾ ਹੱਲ ਕੀ ਆ? ਇਹਦੇ ਤਿੰਨ ਹੱਲ ਨੇ। ਪਹਿਲੇ ਨੰਬਰ ਤੇ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ। ਪੰਜਾਬ ਦੇ ਪਾਣੀਆਂ ਤੇ ਜਿਹੜਾ ਕੇਂਦਰ ਨੇ ਡਾਕਾ ਮਾਰਿਆ, ਉਹ ਡਾਕਾ ਬੰਦ ਹੋਵੇ। ਉਹਦਾ ਜਿਹੜਾ ਸੰਵਿਧਾਨਕ ਤੇ ਕਾਨੂੰਨੀ ਪਹਿਲੂ ਆ, ਉਹਨੂੰ ਜ਼ਰੂਰ ਇਹ ਸਰਕਾਰ ਨੂੰ ਮੰਨਣਾ ਚਾਹੀਦਾ। ਸਾਡੇ ਅੱਜ ਦੇ ਇਸ ਮੰਗ ਪੱਤਰ ਦੇ ਵਿੱਚ ਉਹ ਸ਼ਾਮਲ ਆ। ਉਹ ਹੈ ਕੀ? ਇਹ ਕਿਹਾ ਗਿਆ ਕਿ ਪੰਜਾਬ ਆਪਣੇ ਪਾਣੀਆਂ ਦੀ ਕਾਨੂੰਨੀ ਤੇ ਸੰਵਿਧਾਨਕ ਲੜਾਈ ਹਾਰ ਚੁੱਕਾ। ਸੁਪਰੀਮ ਕੋਰਟ ਲਗਾਤਾਰ ਪੰਜਾਬ ਦੇ ਖਿਲਾਫ ਫੈਸਲੇ ਦੇ ਰਹੀ ਆ, ਪਰ ਉਹਦਾ ਮੁੱਢ ਕਿੱਥੇ ਆ? ਮੁੱਢ ਹੈਗਾ ਕਿ ਜਿਹੜਾ ਪੰਜਾਬ ਪੁਨਰਗਠਨ ਐਕਟ ਆ 1966 ਦਾ, ਉਹਦਾ ਜਿਹੜਾ ਸੈਕਸ਼ਨ 78, 79, 80 ਆ, ਜਿਹਦੇ ਤਹਿਤ ਕੇਂਦਰ ਨੇ ਪੰਜਾਬ ਦੇ ਪਾਣੀਆਂ ਤੇ ਆਪਣਾ ਹੱਕ ਜਮਾ ਲਿਆ ਕਿ ਪੰਜਾਬ ਦੇ ਵਿੱਚ ਪਾਣੀਆਂ ਦਾ ਜੇ ਦੂਜੇ ਸੂਬਿਆਂ ਨਾਲ ਕੋਈ ਰੌਲਾ ਪੈਂਦਾ ਤਾਂ ਉਹ ਕੇਂਦਰ ਨਿਬੇੜੇਗਾ। 2005 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਵਾਟਰ ਟਰਮੀਨੇਸ਼ਨ ਬਿੱਲ ਲਿਆਂਦਾ ਕਿ ਦੂਜੇ ਸੂਬਿਆਂ ਦੇ ਨਾਲ ਪਾਣੀ ਦੇ ਸਮਝੌਤੇ ਰੱਦ ਕਰਦੇ ਆ, ਉਹ ਸੁਪਰੀਮ ਕੋਰਟ ਨੇ ਇਸ ਆਧਾਰ ਤੇ ਰੱਦ ਕੀਤਾ, ਉਸ ਕਾਨੂੰਨ ਨੂੰ ਇਸ ਕਰਕੇ ਗੈਰ ਸੰਵਿਧਾਨਕ ਕਿਹਾ ਕਿ ਸੈਕਸ਼ਨ 78, 79, 80 ਜਿਹੜਾ ਪੰਜਾਬ ਪੁਨਰਗਠਨ ਐਕਟ ਦਾ, ਉਹਦੇ ਤਹਿਤ ਸੂਬੇ ਨੂੰ ਅਧਿਕਾਰ ਨਹੀਂ, ਇਹ ਅਧਿਕਾਰ ਹੀ ਕੇਂਦਰ ਦੇ ਕੋਲੇ ਆ। ਇਸ ਕਰਕੇ ਅੱਜ ਅਸੀਂ ਮੰਗ ਕਰਦੇ ਤੇ ਧਰਨਿਆਂ ਰਾਹੀਂ ਪੂਰੇ ਪੰਜਾਬ ਦੇ ਵਿੱਚ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਇੱਕ ਬਿੱਲ ਲੈ ਕੇ ਆਵੇ ਕਿ ਪੰਜਾਬ ਪੁਨਰਗਠਨ ਐਕਟ ਦਾ ਸੈਕਸ਼ਨ 78, 79, 80 ਗੈਰ ਸੰਵਿਧਾਨਕ ਆ, ਸੂਬਿਆਂ ਦੇ ਅਧਿਕਾਰਾਂ ਤੇ ਡਾਕਾ, ਪਾਣੀ ਸੂਬਿਆਂ ਦਾ ਅਧਿਕਾਰ ਆ, ਕੇਂਦਰ ਇਹਦੇ ਬਾਰੇ ਕੋਈ ਫੈਸਲਾ ਨਹੀਂ ਕਰ ਸਕਦਾਗਾ। ਜੇ ਸੁਪਰੀਮ ਕੋਰਟ ਇਸ ਕਾਨੂੰਨ ਦੀ ਚੀਰ ਫਾੜ ਵੀ ਕਰੇਗੀ ਤਾਂ ਸੰਵਿਧਾਨ 'ਚ ਸਪਸ਼ਟ ਲਿਖਿਆ ਕਿ ਜਿਹੜਾ ਪਾਣੀ ਆ ਸਟੇਟ ਸਬਜੈਕਟ ਆ, ਇਹ ਤਿੰਨੋਂ ਸੈਕਸ਼ਨ ਰੱਦ ਕਰਨੇ ਪੈਣਗੇ। ਪੰਜਾਬ ਕਾਨੂੰਨੀ ਤੇ ਸੰਵਿਧਾਨਕ ਤਰੀਕੇ ਨਾਲ ਆਪਣੇ ਦਰਿਆਈ ਪਾਣੀਆਂ ਦੀ ਮਾਲਕੀ ਇਸ ਤਰ੍ਹਾਂ ਲੈ ਸਕਦਾ। ਇਹ ਰਾਹ ਹਜੇ ਵੀ ਬਚਿਆ ਹੋਇਆ, ਪੰਜਾਬ ਸਰਕਾਰ ਨੂੰ ਇਹ ਰਾਹ ਲੈਣਾ ਪਊਗਾ, ਪਰ ਇਹ ਤੁਹਾਡੇ ਅੰਦੋਲਨ ਤੇ ਤੁਹਾਡੀ ਤਾਕਤ ਦੇ ਸਦਕਾ ਜੇ ਤੁਸੀਂ ਮਜਬੂਰ ਕਰੋਗੇ ਤਾਂ ਲੈਣਗੇ। ਦੂਸਰਾ ਕਿ ਪੰਜਾਬ ਦੇ ਵਿੱਚ ਜਿਹੜਾ ਹਰੇ ਇਨਕਲਾਬ ਦਾ ਖੇਤੀ ਮਾਡਲ ਆ, ਪਹਿਲਾਂ ਇਹ ਕਿਹਾ ਜਾਂਦਾ ਸੀ, ਸਾਡੇ ਬਜ਼ੁਰਗ ਆਪਾਂ ਆਮ ਗੱਲ ਸੁਣਦੇ ਸੀਗੇ ਕਿ ਭਾਦੋਂ 'ਚ ਬੜੀ ਹੁਮਸ ਹੋ ਜਾਂਦੀ ਆ, ਕਿ ਭਾਦੋਂ ਦਾ ਸਤਾਇਆ ਜੱਟ ਸਾਧ ਹੋ ਜਾਂਦਾ ਸੀਗਾ, ਪਰ ਹੁਣ ਤਾਂ ਭਾਦੋਂ ਹੀ 4 ਮਹੀਨਿਆਂ ਦੀ ਹੋ ਗਈ ਤੇ ਸਾਰਾ ਪੰਜਾਬ ਸਾਧ ਹੋ ਕੇ ਜਾਊ ਕਿੱਥੇ? ਪੱਖਿਆਂ ਦੀ ਹਵਾ ਨਹੀਂ ਲੱਗਦੀ, ਕੂਲਰਾਂ ਅੱਗੇ ਨੁਚੜੀ ਜਾਂਦੇ ਆ, ਕਿਉਂਕਿ ਜਿਹੜੀ ਆ ਹੁਮਸ ਆ ਇਹਨੇ ਪੰਜਾਬ ਦਾ ਜੀਣਾ ਦੁੱਭਰ ਕਰਤਾ। ਰਾਜਸਥਾਨ ਦੇ ਵਿੱਚ ਗਰਮੀ ਦੇ ਨਾਲ ਵੱਧ ਮੌਤਾਂ ਇਸ ਵਾਰ ਪੰਜਾਬ 'ਚ ਹੋਈਆਂ। ਰਾਜਸਥਾਨ ਨੂੰ ਗਰਮੀ ਵਾਲੀਆਂ ਮੌਤਾਂ 'ਚ ਪੰਜਾਬ ਪਿੱਛੇ ਛੱਡ ਗਿਆ। ਪੰਜਾਬ ਨੂੰ ਉਹ ਫਸਲਾਂ ਦਿੱਤੀਆਂ ਜਿਹੜੀਆਂ ਅਸੀਂ ਖਾਣੀਆਂ ਨਹੀਂ। ਤੁਸੀਂ ਇਹ ਦੇਖੋ, ਤੁਸੀਂ ਦਾਲਾਂ ਮੁੱਲ ਖਰੀਦ ਕੇ ਲਿਆਉਣੇ ਹੋ, ਸਾਰਾ ਕੁਛ ਛੋਲੇ, ਦਾਲਾਂ, ਸਬਜ਼ੀਆਂ, ਫਲ ਮੁੱਲ ਖਰੀਦ ਕੇ ਲਿਆਉਣੇ ਹੋ, ਵੱਡਾ ਹਿੱਸਾ ਪੰਜਾਬ ਦਾ। ਤੇ ਜਿਹੜੀ ਚੀਜ਼ ਪੈਦਾ ਕਰਦੇ ਹੋ ਖਾਂਦੇ ਨਹੀਂ, ਜੋ ਖਾਣੀ ਉਹ ਅਸੀਂ ਮੁੱਲ ਖਰੀਦ ਕੇ ਲਿਆਉਣੇ ਆ। ਪੰਜਾਬ ਦੇ ਵਿੱਚ 250 ਕਿਸਮ ਦੀਆਂ ਫਸਲਾਂ ਹੁੰਦੀਆਂ ਸੀ। ਪੰਜਾਬ ਦੀ ਨਰਮਾ ਪੱਟੀ ਜਿਹੜੀ ਖੁਦਕੁਸ਼ੀਆਂ ਦੀ ਪੱਟੀ ਬਣੀ, 7.5 ਲੱਖ ਹੈਕਟੇਅਰ ਨਰਮੇ ਦੀ ਖੇਤੀ ਸੀ, 2 ਲੱਖ ਹੈਕਟੇਅਰ ਰਹਿ ਗਿਆ। ਜਿਹੜਾ 14-15 ਲੱਖ ਕਿੱਲਾ ਨਰਮੇ ਹੇਠੋਂ ਗਿਆ, ਸਾਰਾ ਝੋਨੇ ਹੇਠ ਆ ਗਿਆ। ਸਾਰੇ ਪਾਸੇ ਝੋਨਾ ਹੀ ਝੋਨਾ। ਪੰਜਾਬ 'ਚ ਸਾਰਾ ਪੰਜਾਬ ਅੱਤ ਦੀ ਗਰਮੀ 'ਚ ਝੀਲ ਬਣਿਆ ਹੁੰਦਾ, ਉੱਥੇ ਨਰਮੇ ਨੇ ਇੰਨੀ ਸਿੱਲ ਦੇ ਵਿੱਚ ਉਸ ਫਸਲ ਦਾ ਫੇਲ ਹੋਣਾ ਤੈਅ ਹੀ ਸੀ, ਉਹ ਫਸਲ ਹੀ ਪੰਜਾਬ ਦੀ ਖਤਮ ਹੋ। ਇਸ ਕਰਕੇ ਇਸ ਹਰੇ ਇਨਕਲਾਬ ਦੇ ਖੇਤੀ ਮਾਡਲ ਨੂੰ, ਜਿਹਨੂੰ ਅਸੀਂ ਹਰਾ ਘੱਲੂਘਾਰਾ ਕਹਿੰਦੇ ਆ, ਬਦਲਵੀਆਂ ਫਸਲਾਂ ਜਿਨ੍ਹਾਂ ਦੇ ਵਾਜਬ ਦਾਮ ਤੇ ਵੱਧ ਝਾੜ ਵਾਲੀਆਂ ਕਿਸਮਾਂ ਤੇ ਸਰਕਾਰ ਖੋਜ ਕਰੇ। ਦੂਸਰਾ ਪਾਣੀ ਦਾ ਹੱਲ ਇਹ ਆ। ਤੀਸਰਾ ਪਾਣੀ ਦਾ ਹੱਲ ਕਿ ਪੰਜਾਬ ਦੇ ਵਿੱਚ ਜਿਹੜੀ ਬਾਰਿਸ਼ ਹੁੰਦੀ ਆ, ਉਹ ਪਾਣੀ ਦੀ ਸਾਂਭ ਸੰਭਾਲ ਨਹੀਂ ਹੈ। ਖੇਤ ਦਾ ਪਾਣੀ ਖੇਤ 'ਚ, ਪਿੰਡ ਦਾ ਪਾਣੀ ਪਿੰਡ 'ਚ ਤੇ ਸ਼ਹਿਰ ਦਾ ਪਾਣੀ ਸ਼ਹਿਰ 'ਚ ਰਵੇ, ਪੰਜਾਬ ਦੇ ਵਿੱਚ ਪਾਣੀ ਦਾ ਸੰਕਟ ਹੱਲ ਹੋ ਸਕਦਾ। ਸ਼ਹਿਰ ਦਾ ਪਾਣੀ ਸ਼ਹਿਰ 'ਚ ਕਿਵੇਂ ਰਹਿ ਸਕਦਾ? ਤੁਸੀਂ ਆਪਣੇ ਕਿਸੇ ਵੀ ਤਹਿਸੀਲ ਜਾਓ, ਸ਼ਹਿਰ ਜ਼ਿਲ੍ਹਾ ਹੈੱਡਕੁਆਟਰ ਤੇ ਜਾਓ, ਆ ਫਰੀਦਕੋਟ ਦਾ ਡੀਸੀ ਦਫ਼ਤਰ ਹੀ ਦੇਖ ਲਓ, ਕਿੱਡੀ ਵੱਡੀ ਇਮਾਰਤ ਆ। ਜਦੋਂ ਮੀਂਹ ਪੈਂਦਾ ਦੋ ਦੋ ਤਿੰਨ ਤਿੰਨ ਦੀਆਂ ਲੱਗਦਾ ਮੋਟਰਾਂ ਹੀ ਚੱਲਦੀਆਂ, ਜਿਵੇਂ ਪਰਨਾਲੇ ਵਗਦੇ ਆ। ਲੱਖਾਂ ਲੀਟਰ ਪਾਣੀ, ਉਹ ਪਾਣੀ ਜਿਹੜੀ ਕੁਦਰਤ ਦੀ ਦਾਤ ਆ, ਅਸੀਂ ਉਹਦੇ 'ਚ ਡੁੱਬ ਕੇ ਮਰਦੇ ਆ, ਉਹਨੂੰ ਸਾਂਭਣ ਦੀ ਕੋਈ ਨੀਤੀ ਨਹੀਂ, ਕੋਈ ਪ੍ਰਬੰਧ ਨਹੀਂ। ਜੇ ਉਹੀ ਰੀਚਾਰਜ ਪੁਆਇੰਟ ਬਣਾ ਕੇ ਉਹ ਧਰਤੀ ਹੇਠ ਪਾਣੀ ਭੇਜਿਆ ਜਾਵੇ, ਨਾਲੇ ਗਲੀਆਂ ਸੜਕਾਂ ਤੇ ਪਾਣੀ ਨਹੀਂ ਆਮ ਦਿਖੂਗਾ, ਨਾਲੇ ਕੁਦਰਤ ਦੀ ਦਿੱਤੀ ਹੋਈ ਦਾਤ ਸਾਡੇ ਵਾਸਤੇ ਨਿਆਮਤ ਬਣ ਸਕਦੀ, ਧਰਤੀ ਹੇਠਲੇ ਪਾਣੀ ਦਾ ਪੱਧਰ ਉੱਪਰ ਆ ਸਕਦਾ।
ਦੂਸਰਾ, ਸਾਡੇ ਪਿੰਡਾਂ ਦੇ ਜਿਹੜੇ ਛੱਪੜ ਆ, ਉਹਨਾਂ ਤੇ ਨਜਾਇਜ਼ ਕਬਜ਼ੇ ਨਾ ਹੋਣ, ਉਹਨਾਂ ਦੀ ਸਾਂਭ ਸੰਭਾਈ ਹੋਵੇ। ਜਿਹੜਾ ਪਿੰਡ ਦਾ ਪਾਣੀ ਦੂਜਾ ਸਰਫ ਵਾਲਾ, ਉਹਦੇ ਵਾਲਾ ਜਾਂਦਾ ਹੈਗਾ, ਉਹ ਟਰੀਟ ਕਰਕੇ ਉਹ ਚ ਪਾਇਆ ਜਾਵੇ। ਬਾਰਿਸ਼ ਦਾ ਪਾਣੀ ਉੱਥੇ ਇਕੱਠਾ ਹੋਵੇ, ਧਰਤੀ ਹੇਠਲਾ ਪਾਣੀ ਸਾਫ਼ ਤੇ ਸ਼ੁੱਧ ਰਹੂਗਾ, ਸਹਿਜੇ ਸਹਿਜੇ ਧਰਤੀ ਹੇਠ ਜਾਊਗਾ। ਤੀਸਰਾ, ਪੰਜਾਬ ਦੇ ਵਿੱਚ 104 ਲੱਖ ਕਿੱਲਾ ਜ਼ਮੀਨ ਆ, ਜੇ 10 ਕਿੱਲਿਆਂ ਮਗਰ ਵੀ 2 ਕਨਾਲ ਦਾ ਛੱਪੜ ਬਣਾਇਆ ਜਾਵੇ, ਸਰਕਾਰ ਆਰਥਿਕ ਸਹਾਇਤਾ ਦੇਵੇ ਕਿਸਾਨਾਂ ਨੂੰ, ਉਹ ਛੱਪੜ ਬਣਾਉਣ 10 ਏਕੜ ਦੇ ਮਗਰ 2 ਕਨਾਲ ਦਾ, ਬਾਰਿਸ਼ ਦਾ ਪਾਣੀ ਉੱਥੇ ਜਮ੍ਹਾਂ ਹੋਵੇ। ਜਦੋਂ ਫਸਲਾਂ ਪੱਕ ਜਾਂਦੀਆਂ, ਮੀਂਹ ਪੈ ਜਾਂਦਾ, ਉਹ ਮੋਘੇ ਬੰਦ ਕਰ ਦਿੰਦੇ ਆ, ਉਹ ਮੋਘਿਆਂ ਦੀ ਵਾਰੀ ਵੀ ਉਹ ਛੱਪੜ ਦੇ ਵਿੱਚ ਪਵੇ ਤਾਂ ਉਹ ਧਰਤੀ ਹੇਠ ਪਾਣੀ, ਖੇਤ ਦਾ ਪਾਣੀ ਖੇਤ 'ਚ ਰਹੂਗਾ, ਧਰਤੀ ਹੇਠ ਪਾਣੀ ਸਿੰਮੂਗਾ। ਸਾਨੂੰ ਹਰ ਸਾਲ ਪਾਈਪਾਂ ਦੇ ਟੋਟੇ ਨਹੀਂ ਪਾਉਣੇ ਪੈਣਗੇ। ਜਦੋਂ ਪਾਣੀ ਜਮ੍ਹਾਂ ਹੋਊਗਾ, ਜਦੋਂ ਲੋੜ ਹੋਊਗੀ, ਉਹ ਅਸੀਂ ਸੋਲਰ ਪੰਪ ਰਾਹੀਂ ਖੇਤ ਦੇ ਛੱਪੜ ਦਾ ਪਾਣੀ ਕੱਢ ਕੇ ਖੇਤ 'ਚ ਜਿਹੜਾ ਹੈਗਾ ਵਰਤ ਸਕਦੇ ਹੋਵਾਂਗੇ। ਪਰ ਇਹ ਤਿੰਨੋਂ ਚੀਜ਼ਾਂ ਸਰਕਾਰ ਨੂੰ ਪਾਲਿਸੀ ਬਣਾਉਣੀ ਪੈਣੀ ਆ। 78 79 ਸੈਕਸ਼ਨ ਜਿਹੜਾ ਪੰਜਾਬ ਪੁਨਰਗਠਨ ਐਕਟ ਦਾ, ਉਹ ਕਿਸਾਨ ਜਥੇਬੰਦੀਆਂ ਨੇ ਰੱਦ ਨਹੀਂ ਕਰਨਾ। ਖੇਤੀ ਮਾਡਲ ਕਿਸਾਨ ਜਥੇਬੰਦੀਆਂ ਨੇ ਨਹੀਂ ਬਦਲਣਾ। ਬਾਰਿਸ਼ ਦਾ ਪਾਣੀ ਸਾਂਭਣ ਦੀ ਨੀਤੀ ਕਿਸਾਨ ਜਥੇਬੰਦੀਆਂ ਨੇ ਨਹੀਂ ਲੈ ਕੇ ਆਉਣੀ, ਇਹ ਸਰਕਾਰ ਨੇ ਲੈ ਕੇ ਆਉਣੀ ਆ। ਇਸ ਕਰਕੇ ਅੰਦੋਲਨ ਵਿੱਢਿਆ ਕਿ ਇਹਨੂੰ ਜਿਹੜਾ ਮਜਬੂਰ ਕਰੀਏ। ਔਰ ਇੱਕ ਇਹਦੇ ਨਾਲ ਜੁੜੀ ਹੋਈ ਗੱਲ ਮਾਲਵਾ ਨਹਿਰ ਵਾਲੀ। ਪੰਜਾਬ ਦੇ ਮੁੱਖ ਮੰਤਰੀ ਦਾ ਫਰਕ ਸਿਰਫ ਇੰਨਾ ਕੁ ਆ ਕਿ ਪਹਿਲਾਂ ਪ੍ਰਾਈਵੇਟ ਸਟੇਜਾਂ ਤੇ ਕਮੇਡੀ ਕਰਦੇ ਸੀ, ਹੁਣ ਸਰਕਾਰੀ ਸਟੇਜਾਂ ਤੇ ਕਮੇਡੀ ਕਰਦੇ ਆ। ਅੰਦਾਜ਼ ਉਹੀ ਆ, ਅੰਦਾਜ਼ 'ਚ ਕੋਈ ਫਰਕ ਨਹੀਂ ਪਿਆਗਾ, ਕਲਾਕਾਰਾਂ ਵਾਲੇ ਅੰਦਾਜ਼ ਦੇ ਵਿੱਚ ਹੀ ਨੇ। ਕਹਿੰਦੇ ਮਾਲਵਾ ਨਹਿਰ ਕੱਢਣੀ ਆ, 62 ਪਿੰਡਾਂ ਦੇ 2 ਲੱਖ ਕਿੱਲੇ ਨੂੰ ਅਸੀਂ ਜਿਹੜਾ ਪਾਣੀ ਦੇਣਾ। ਸਵਾਲ ਇਸ ਤੋਂ ਪਹਿਲਾਂ ਵੀ ਇੱਕ ਸਾਡੇ ਬੁਲਾਰੇ ਨੇ ਇਹ ਗੱਲ ਉਠਾਈ, ਮੈਂ ਉਹ 'ਚ ਥੋੜ੍ਹੀ ਜਿਹੀ ਗੱਲ 'ਚ ਵਾਧਾ ਕਰਨਾ ਚਾਹੂੰਗਾ। ਪੰਜਾਬ ਦੇ ਹੈੱਡਵਰਕਸ ਦਾ ਕੰਟਰੋਲ ਕੇਂਦਰ ਦੇ ਕੋਲੇ, ਹਰੀਕੇ ਹੈਡ ਦਾ ਕੰਟਰੋਲ BBMB ਕੋਲੇ, BBM 'ਚ ਪੰਜਾਬ ਦੀ ਮੈਂਬਰਸ਼ਿਪ ਖਤਮ, BBMB centre ਦੇ ਅੰਡਰ, ਹਰੀਕੇ ਹੈਡ ਚੋਂ ਨਹਿਰ ਕੱਢਣ ਦੀ ਇਜਾਜ਼ਤ ਇਹਨਾਂ ਨੇ ਇਹਨੂੰ ਕਿਹਨੇ ਦਿੱਤੀ? ਪਹਿਲੇ ਸਵਾਲ ਦਾ ਜਵਾਬ ਪੰਜਾਬ ਸਰਕਾਰ ਇਹ ਦੇਵੇ। ਦੂਸਰਾ ਕਿ ਰਾਜਸਥਾਨ ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਨੂੰ ਪਾਣੀ ਲੱਗੇ ਉਹਦੇ ਵਾਸਤੇ ਜ਼ਮੀਨ ਦੇ ਰਹੀ ਆ ਚੁੱਪ ਚਪੀਤੇ, ਉਹ ਜ਼ਮੀਨ ਕਿਉਂ ਦਿੱਤੀ ਜਾ ਰਹੀ ਆ? ਇਸ ਕਰਕੇ ਕਿ ਨਹਿਰ ਦੀ ਟੇਲ ਰਾਜਸਥਾਨ 'ਚ ਪੈਣੀ ਆ। ਤੀਸਰਾ ਸਵਾਲ ਇਹਦਾ ਕ੍ਰਿਸ਼ਨ ਕੁਮਾਰ ਨੂੰ, ਭਗਵੰਤ ਮਾਨ ਨੂੰ ਤੇ ਹਰ ਉਸ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਜਿਹੜਾ ਇਹ ਦਾਅਵਾ ਕਰਦਾ ਕਿ ਉਹਨੇ ਸਿਰ ਤੇ ਦਾਲ ਦਾ ਕੁੱਜਾ ਨਹੀਂ ਮੂਧਾ ਮਾਰਿਆ, ਉਹ 'ਚ ਅਕਲ ਨਾਮ ਦੀ ਸ਼ੈ ਉਹਦੇ ਕੋਲ ਕੋਈ ਹੈਗੀ ਆ। 1000 ਕਿੱਲੇ ਮਗਰ 3.05 ਕਿਊਸਕ ਜਿਹੜਾ ਵਾਟਰ ਅਲਾਉਂਸ ਆ ਪੰਜਾਬ ਦੇ ਵਿੱਚ 1882 ਦਾ, ਅੰਗਰੇਜ਼ਾਂ ਵੇਲੇ ਦਾ, ਕਿ 1000 ਕਿੱਲੇ ਮਗਰ ਜਿਹੜਾ ਭਾਖੜਾ ਤੋਂ ਸਰਹੰਦ ਕਨਾਲ ਨਿਕਲਦੀ ਹੈ, ਸਰਹੰਦ ਕਨਾਲ ਸਿਸਟਮ ਆ, ਜਿਹਦੇ ਚੋਂ ਅੱਗੇ ਗਾਂਹ ਸਿੱਧਵਾਂ ਬੇਟ, ਬਠਿੰਡਾ ਬ੍ਰਾਂਚ, ਅਬੋਹਰ ਬ੍ਰਾਂਚ, ਪਟਿਆਲਾ ਬ੍ਰਾਂਚ, ਗਾਂਹ ਉਦੂੰ ਗਾਂਹ ਕੋਟਲਾ ਬ੍ਰਾਂਚ ਨਿਕਲਦੀ ਆ, ਉਹਦੇ ਚ 3.05 ਕਿਊਸਕ ਪਾਣੀ 1000 ਕਿੱਲੇ ਦੇ ਮਗਰ ਆ।
10,000 ਕਿੱਲੇ ਦੇ ਮਗਰ ਕਿੰਨਾ ਹੋਇਆ ਮੋਟਾ ਜਿਹਾ? 30 ਕਿਊਸਕ। ਲੱਖ ਕਿੱਲੇ ਦਾ ਹੋਇਆ 300 ਕਿਊਸਕ, 2 ਲੱਖ ਕਿੱਲੇ ਦਾ ਹੋਇਆ 600 ਕਿਊਸਕ, ਤੇ ਨਹਿਰ ਕੱਢਣੀ ਆ 2000 ਕਿਊਸਕ ਦੀ, 1400 ਕਿਊਸਕ ਭਗਵੰਤ ਮਾਨ ਸਾਹਿਬ ਪਾਣੀ ਕਿਹਨੂੰ ਦੇਣਾ? ਤੁਸੀਂ ਪੰਜਾਬ ਦਾ ਪਾਣੀ ਹੋਰ ਲੁੱਟਣ ਦੀ ਸਕੀਮ ਬਣਾ ਰਹੇ ਹੋ, ਕਿਉਂਕਿ ਜਿਹੜੀ ਹਨੂਮਾਨ ਬੈਣੀਵਾਲ ਨਾਲ ਤੁਸੀਂ ਬਠਿੰਡੇ ਗੁਪਤ ਮੀਟਿੰਗ ਕੀਤੀ ਸੀ, ਜਿਹਦੀਆਂ ਖਬਰਾਂ ਨਹੀਂ ਲਵਾਈਆਂ ਇੱਥੇ, ਭਗਵੰਤ ਮਾਨ ਡਕਾਰ ਵੀ ਮਾਰਦੇ ਤੇ ਵੱਡੇ ਵੱਡੇ ਫਲੈਕਸ ਲਵਾਉਂਦੇ ਆ ਪੰਜਾਬ ਦੇ ਵਿੱਚ। ਤੇ ਹਨੂਮਾਨ ਬੈਨੀਵਾਲ ਨਾਲ ਮੀਟਿੰਗ ਹੋਈ, ਉਹਦੀਆਂ ਖਬਰਾਂ ਰਾਜਸਥਾਨ ਦੇ ਅਖਬਾਰਾਂ 'ਚ ਛਪੀਆਂ ਤੇ ਸਾਡੇ ਕੋਲੇ ਆਈਆਂ। ਭਗਵੰਤ ਮਾਨ ਨੇ ਕਿਹਾ ਕਿ ਰਾਜਸਥਾਨ ਨੂੰ ਪਾਣੀ ਹੋਰ ਦੇਣਾ। ਪੰਜਾਬ ਦੇ ਪਾਣੀਆਂ ਦਾ ਮਸਲਾ ਇੱਦਾਂ ਮੂਰਖ ਬਣਾ ਕੇ ਹੱਲ ਨਹੀਂ ਹੋਣਾਗਾ। ਜੇ ਮਾਲਵਾ ਨਹਿਰ ਬਾਰੇ ਆ ਸਾਡੇ ਸਵਾਲ ਆ, ਤੁਹਾਡੇ ਕੋਲੇ ਜਵਾਬ ਨਹੀਂ ਹੈ, ਤਾਂ ਇਹਦਾ ਮਤਲਬ ਕਿ ਤੁਸੀਂ ਪਾਣੀ ਵਾਲੇ ਮਸਲੇ ਤੇ ਪੰਜਾਬ ਨੂੰ ਮੂਰਖ ਬਣਾ ਰਹੇ ਹੋ। ਦੂਸਰੀ ਗੱਲ ਕਿ ਜਿਹੜੇ ਇਹ ਬਾਰਡਰ ਬੰਦ ਨੇ, ਇਹ ਬਾਰਡਰ ਪਿਛਲੇ ਦਿਨੀਂ ਨਿਤਿਨ ਗਡਕਰੀ ਨੇ ਕਿਹਾ ਕਿ ਪੰਜਾਬ ਦੇ ਜਿਹੜੇ ਫਲਾਈਓਵਰ ਨਹੀਂ ਬਣ ਰਹੇ, ਵੱਡੀਆਂ ਸੜਕਾਂ ਨਹੀਂ ਬਣ ਰਹੀਆਂ, ਵਿਕਾਸ ਨਹੀਂ ਹੋ ਰਿਹਾ। ਜੇ ਸੜਕਾਂ ਨੂੰ ਤੁਸੀਂ ਵਿਕਾਸ ਕਹਿੰਦੇ ਹੋ ਗਡਕਰੀ ਸਾਹਿਬ, ਤੇ ਤੁਹਾਡੀ ਕੇਂਦਰ ਸਰਕਾਰ ਨੇ ਪੰਜਾਬ ਦਾ ਜਿਹੜਾ RDF ਬੰਦ ਕੀਤਾ, ਜਿਹਦੇ ਨਾਲ ਸਾਡੀਆਂ ਪਿੰਡਾਂ ਦੀਆਂ ਲਿੰਕ ਸੜਕਾਂ ਬਣੀਆਂ ਨੇ, ਫਿਰ ਉਹ ਸੜਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੁਸੈਨੀ ਵਾਲਾ 1971 ਤੱਕ ਇਸ ਰਸਤੇ ਵਪਾਰ ਹੁੰਦਾ ਰਿਹਾ ਦੋਨਾਂ ਪੰਜਾਬਾਂ ਦਾ ਗਾਂਹ ਤੱਕ, ਉਹ ਸੜਕ ਕਿਸੇ ਨੇ ਪੱਟੀ ਨਹੀਂ, ਅੱਜ ਵੀ ਚੱਲਦੀ ਆ। ਹੁਸੈਨੀ ਵਾਲਾ 53 ਸਾਲ ਤੋਂ ਵਪਾਰ ਬੰਦ ਆ। ਵਾਹਗਾ ਅਟਾਰੀ ਬਾਰਡਰ ਪੁਲਵਾਮਾ ਹਮਲਾ ਦਾ ਬਹਾਨਾ ਬਣਾ ਕੇ, ਜਿਹਦੇ ਬਾਰੇ ਅੱਜ ਵੀ ਸ਼ੱਕ ਆ ਕਿ ਮੋਦੀ ਨੇ ਆਪ ਹੀ ਫੌਜੀ ਮਰਵਾਏ ਆ, ਪਾਕਿਸਤਾਨ ਦੇ ਖਿਲਾਫ ਮਾਹੌਲ ਬਣਾਉਣ ਦੇ ਲਈ ਔਰ ਚੋਣਾਂ ਜਿੱਤਣ ਦੇ ਲਈ ਵਪਾਰ ਜਿਹੜਾ ਸੀਗਾ ਪੰਜਾਬ ਦਾ ਬੰਦ ਕਰਤਾ। ਦੋਨਾਂ ਪੰਜਾਬਾਂ ਦੇ ਸੜਕੀ ਰਸਤੇ ਜਿਹੜੇ ਬੰਦ ਕੀਤੇ ਆ, ਇਹ ਖੁੱਲ੍ਹਣੇ ਚਾਹੀਦੇ ਆ। ਪੰਜਾਬ ਸਰਕਾਰ ਨੂੰ ਇਸ ਗੱਲ ਤੇ ਡਟ ਕੇ ਪੰਜਾਬ ਦੇ ਨਾਲ ਖੜਨਾ ਚਾਹੀਦਾ, ਕੇਂਦਰ ਕੋਲੇ ਜ਼ੋਰਦਾਰ ਤਰੀਕੇ ਨਾਲ ਮਸਲਾ ਉਠਾਉਣਾ ਚਾਹੀਦਾ। ਇਹ ਮਾਮਲਾ ਸਿਰਫ ਭਾਰਤ ਪਾਕਿਸਤਾਨ ਵਪਾਰ ਦਾ ਨਹੀਂ, ਸਾਰਾ ਮਿਡਲ ਈਸਟ, ਯੂਰਪ, 70% ਦੁਨੀਆ ਸੜਕ ਦੇ ਰਸਤੇ ਤੁਰਦੀ ਆ। ਜੇ G20 ਦੇ ਵਿੱਚ ਤੁਸੀਂ ਸਮੁੰਦਰ ਦੇ ਰਸਤੇ ਵਪਾਰ ਦੀ ਗੱਲ ਕਰਦੇ ਹੋ, ਆ ਸੜਕੀ ਰਸਤੇ ਵਪਾਰ ਜਿਹੜਾ ਹੈਗਾ ਉਹ ਕਿਉਂ ਬੰਦ ਆ? ਫਿਰ ਕਰਜ਼ੇ ਦੀ ਗੱਲ ਆ, ਕਿਸਾਨਾਂ ਦੇ ਕਰਜ਼ੇ ਤੇ ਲੀਕ ਨਹੀਂ ਵੱਜਦੀ, ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਤੇ ਜਿਹੜੀ ਲੀਕ ਵੱਜ ਰਹੀ ਆ, ਕਾਰਪੋਰੇਟ ਘਰਾਣੇ ਕੀ ਦਿੰਦੇ ਆ ਇਸ ਮੁਲਕ ਨੂੰ ਸਿਵਾਏ ਲੁੱਟਣ ਦਿਓ? ਕਿਸਾਨੀ ਇਸ ਮੁਲਕ ਨੂੰ ਅਨਾਜ ਦਿੰਦੀ ਆ। ਇਸ ਮੁਲਕ ਦੇ ਵਿੱਚ ਜੋ ਪੈਦਾ ਹੋਇਆ, ਇਸ ਮੁਲਕ ਦੀਆਂ ਇਮਾਰਤਾਂ, ਸਕੂਲ, ਕਾਲਜ, ਹਸਪਤਾਲ, ਵਹੀਕਲ, ਜੋ ਕੁਛ ਉਸਾਰਿਆ ਉਹ ਕਿਰਤੀ ਨੇ ਉਸਾਰਿਆ। ਉਹ ਮਜ਼ਦੂਰ ਦੀਆਂ ਬਣਾਈਆਂ ਹੋਈਆਂ ਸਾਰੀਆਂ ਸਹੂਲਤਾਂ ਨੇ। ਫਿਰ ਮਜ਼ਦੂਰਾਂ ਦੇ ਕਰਜ਼ੇ ਤੇ ਲੀਕ ਕਿਉਂ ਨਹੀਂ? ਕਾਰਪੋਰੇਟ ਘਰਾਣੇ ਦੇ ਕਰਜ਼ੇ ਤੇ ਲੀਕ ਹੀ ਕਿਉਂ? ਇਹ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਤੇ ਲੀਕ ਜਿਹੜੀ ਆ ਵੱਜਣੀ ਚਾਹੀਦੀ ਆ। ਸਾਰੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਔਰ ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ ਭਾਅ, ਇਹਨਾਂ ਮੰਗਾਂ ਤੇ ਹੋਰ ਬਹੁਤ ਸਾਰੀਆਂ ਮੰਗਾਂ ਨੇ, ਇਹਨਾਂ ਨੂੰ ਲੈ ਕੇ ਅੱਜ ਪੰਜਾਬ ਦੇ ਸੰਘਰਸ਼ ਦੇ ਮੈਦਾਨ ਦੇ ਵਿੱਚ ਨਿੱਤਰੇ ਆ, ਇਸ ਆਸ ਦੇ ਨਾਲ ਕਿ ਇਹ ਸੁਨੇਹਾ ਤੁਸੀਂ ਪਿੰਡਾਂ 'ਚ ਲੈ ਕੇ ਜਾਓਗੇ। ਇਹਨਾਂ ਮਸਲਿਆਂ ਨੂੰ ਹੱਲ ਕਰਾਉਣ ਦੇ ਲਈ, ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਰੁਜ਼ਗਾਰ ਨੂੰ ਤੇ ਪੰਜਾਬ ਨੂੰ ਬਚਾਉਣ ਦੇ ਲਈ ਆਪਾਂ ਇਹ ਸੰਘਰਸ਼ ਨੂੰ ਜਿੱਤ ਤੱਕ ਲੈ ਕੇ ਚੱਲੀਏ, ਜਿੱਡੀ ਮਰਜ਼ੀ ਲੰਮੀ ਲੜਾਈ ਲੜਨੀ ਪਵੇ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।